ਨਹੀਂ ਟਲਦਾ ਸਮਰਾ, ਹੁਣ ਫੇਸਬੁੱਕ ਤੋਂ ਹਟ ਕੇ ਇੰਸਟਾਗ੍ਰਾਮ ਤੇ ਆ ਗਿਆ। ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ bhagwantmann ਨਾਲ ਸੰਬੰਧਿਤ ਨਕਲੀ ਅਸਲੀ ਦੇ ਵਿਵਾਦ 'ਚ ਫਸੀਆਂ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਆਉਣੀਆਂ ਸ਼ੁਰੂ ਹੁੰਦੀਆਂ ਨੇ, ਜਿਹੜੀਆਂ ਵਿਦੇਸ਼ 'ਚ ਬੈਠੇ ਇੱਕ ਜਗਮਨ ਸਮਰਾ ਵੱਲੋਂ ਪਾਈਆਂ ਜਾਂਦੀਆਂ ਨੇ, ਜਿਹੜੀਆਂ ਖੁਦ ਇੱਥੋਂ ਬੰਦਾ ਭਗੌੜਾ ਹੈ, ਕਈ ਮਾਮਲਿਆਂ 'ਚ ਲੋੜੀਂਦਾ ਹੈ ਤੇ ਕਹਿੰਦਾ ਮੈਂ ਤਾਂ ਜੇਲ੍ਹ ਤੋੜ ਕੇ ਭੱਜਿਆ, ਪਰ ਹੁਣ ਮੈਂ ਕਹਿੰਦਾ ਕੈਨੇਡਾ ਦਾ ਨਾਗਰਿਕ ਹਾਂ ਤੇ ਆਪਾਂ ਨੂੰ ਕਿਹਨੇ ਡਿਪੋਰਟ ਕਰ ਦੇਣਾ ਜਾਂ ਆਪਾਂ ਨੂੰ ਕਿਹਨੇ ਭੇਜ ਦੇਣਾ, ਆਪਣੇ ਵਾਲੇ ਤਾਂ ਕਹਿੰਦਾ ਬਚਾਉਣ ਤੱਕ ਜਾਂਦੇ ਨੇ, ਜੇ ਕੋਈ ਅਜਿਹੀ ਕਾਰਵਾਈ ਵੀ ਹੋਵੇ ਤਾਂ ਸਾਡਾ ਮੁਲਕ ਤਾਂ ਕੈਨੇਡਾ ਬਚਾ ਕੇ ਲਿਆਊਗਾ ਕਹਿੰਦਾ। ਹੁਣ ਉਸ ਵੱਲੋਂ ਫੇਸਬੁੱਕ ਦੇ ਉੱਤੇ ਕੁਝ ਵੀਡੀਓ ਪਾਈਆਂ ਗਈਆਂ, ਜਿਹਦੇ ਵਿੱਚ ਉਹਨੇ ਦਮ ਭਰਿਆ ਕਿ ਜੇ ਕੋਈ ਇਹਨਾਂ ਨੂੰ ਨਕਲੀ ਸਾਬਤ ਕਰ ਦੇਵੇ ਤਾਂ ਮੈਂ ਇੰਨੇ ਲੱਖ ਡਾਲਰ, ਇੰਨੇ ਹਜ਼ਾਰ ਡਾਲਰ, ਆਹ ਇਨਾਮ ਆਹ ਦੇ ਦੂੰ। ਬੜਾ ਕੁਛ ਹੋਇਆ। ਉਹ ਤੋਂ ਬਾਅਦ ਪੰਜਾਬ ਦੀ ਸਿਆਸਤ 'ਚ ਹਲਚਲ ਹੋਈ। bjp ਆਪਣੇ ਤਰੀਕੇ ਨਾਲ ਸਾਹਮਣੇ ਆਈ ਸਰਕਾਰ ਨੂੰ ਘੇਰਨ ਲਈ, ਮੁੱਖ ਮੰਤਰੀ ਨੂੰ ਘੇਰਨ ਲਈ। ਮੁੱਖ ਮੰਤਰੀ ਨੇ ਆਪਣੇ ਤਰੀਕੇ ਨਾਲ ਜਵਾਬ ਦਿੱਤਾ ਕਿ bjp ਕੋਲ ਹੋਰ ਕੁਛ ਏਜੰਡਾ ਨਹੀਂ ਹੈ, ਇਸ ਲਈ ਉਹ ਕਿਰਦਾਰ ਕੁਸ਼ੀ ਤੇ ਆ ਗਈ ਆ ਤੇ ਇਹ ਇਹਦੇ ਪਿੱਛੇ bjp ਆ, ਜਦੋਂ ਕਿ ਜਗਮਨ ਸਮਰਾ ਆਪਣੇ ਤਰੀਕੇ ਨਾਲ ਅਗਾਂਹ ਵਧੀ ਜਾਂਦਾ।